ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਬਾਈ ਜੀ, ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ, ਅਚਾਰ ਵਾਲੀ ਫੈਕਟਰੀ 'ਚੋਂ ਬਾਈ ਵੀਡੀਓ ਬਣਾ ਰਹੇ ਆ। ਬਾਈ ਹੁਣਾਂ ਦਾ ਅਚਾਰ ਦਾ ਕੰਮ ਚੰਗਾ ਕੰਮ, ਬਾਈ ਹੁਣੀ ਸਾਫ ਸੁਥਰਾ ਕੰਮ ਕਰਦੇ ਆ। ਆਓ ਪੁੱਛ ਲੈਂਦੇ ਆਪਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਵਧੀਆ।
ਹਾਂਜੀ ਵਧੀਆ ਜੀ।
ਬਾਈ ਜਿਹੜੀ ਆਪਣੀ ਇਹ ਅਚਾਰ ਵਾਲੀ ਫੈਕਟਰੀ ਹੈ, ਇਹਦਾ ਪ੍ਰੋਪਰ ਲੋਕੇਸ਼ਨ, ਜਿਹੜਾ ਪ੍ਰੋਪਰ ਐਡਰੈਸ ਆ ਉਹ ਦੱਸ ਦਿਓ।
ਹਾਂਜੀ, ਇਹਦਾ ਜੀ ਪ੍ਰੋਪਰ ਲੋਕੇਸ਼ਨ ਹੈਗੀ ਹੈ ਜੀ SP Garg cattle feed ਜੀ, ਹਿੰਮਤਪੁਰਾ ਜੀ, ਪਿੰਡ ਹਿੰਮਤਪੁਰਾ ਜੀ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ।
ਹਾਂਜੀ ਹਾਂਜੀ।
ਆ ਕਿਹੜੇ ਰੋਡ ਤੇ ਆ ਇਹ ਮੇਨ?
ਇਹ ਬਿਲਾਸਪੁਰ ਰੋਡ ਵੱਜਦਾ ਜੀ, ਬਿਲਾਸਪੁਰ ਚੌਂਕ Barnala ਰੋਡ ਜੀ।
ਠੀਕ ਆ, ਬਿਲਾਸਪੁਰ ਚੌਂਕ, Barnala ਰੋਡ।
Barnala ਰੋਡ, ਹਾਂਜੀ।
ਮੰਨ ਕੇ ਚੱਲੋ ਵੀ ਨਿਹਾਲ ਸਿੰਘ ਵਾਲੇ ਤੋਂ ਜਦੋਂ ਬਰਨਾਲੇ ਨੂੰ ਜਾਂਦੇ ਆ, ਉਹ ਰੋਡ ਦੇ ਉੱਪਰ ਪਿੰਡ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਇੱਕ ਸਾਈਡ ਭਾਗੀ ਕੇ ਰਹਿ ਜਾਂਦਾ, ਦੂਜੀ ਸਾਈਡ ਨੇੜੇ ਹੀ ਮਾਛੀ ਕੇ ਵੀ ਰਹਿ ਜਾਂਦਾ ਹਨਾ।
ਹਾਂਜੀ ਹਾਂਜੀ। ਹਾਂਜੀ
ਖਾਸ ਇਹ ਉਹ ਫੈਕਟਰੀ ਵੈਸੇ ਹਿੰਮਤਪੁਰੇ ਪਿੰਡ 'ਚ ਪੈਂਦੀ ਆ ਹਨਾ।
ਹਾਂਜੀ। ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਆਪਣਾ ਫੋਨ ਨੰਬਰ ਹੈ ਜੀ 98159
98159
182।
182।
ਹਾਂਜੀ
ਠੀਕ ਆ, ਪੂਰਾ 100 ਲਾ ਕੇ ਬਈ 82 ਲਾ ਲਿਓ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਤੇ ਬਈ ਜਿਹੜੇ ਅਚਾਰ ਦੀਆਂ ਗੰਢਾਂ ਦੇਖਦੇ ਆ, ਸਾਰੀਆਂ ਨਵੀਆਂ ਹੀ ਪੈਕ ਹੋਈਆਂ ਇਹ।
ਹਾਂਜੀ ਹਾਂਜੀ, ਸਾਰਾ ਆਪਣਾ ਜੀ ਨਵਾਂ ਮਾਲ ਆ ਜੀ।
ਠੀਕ ਆ।
ਆਪਾਂ ਪ੍ਰੋਪਰ ਚੱਲਦੀ ਮਸ਼ੀਨ ਜੀ, ਕੁਤਰਾ ਸਮੇਤ ਦਿਖਾਵਾਂਗੇ।
ਹਾਂ, ਉਹ ਕੁਤਰਾ ਬਾਈ ਹੁਣੇ ਉਧਰ ਪੈਕਿੰਗ ਆ ਜਿਹੜੀ ਚੱਲੀ ਜਾਂਦੀ ਆ, ਉਧਰ ਕੈਮਰਾ ਜ਼ਰੂਰ ਮਾਰਾਂਗੇ। ਕਿੰਨੇ ਕੁਇੰਟਲ ਦੀ ਗੱਠ ਹੈਗੀ ਇਹ?
ਇਹ ਪੂਰੇ 1 ਕੁਇੰਟਲ ਦੀ ਗੰਢ ਆ ਜੀ।
1 ਕੁਇੰਟਲ ਦੀ ਆ।
ਹਾਂਜੀ,
ਠੀਕ ਆ, ਪੈਕਿੰਗ ਬਾਈ ਬਿਲਕੁਲ ਨਵੀਂ ਆ, ਬਾਕੀ ਵੀਡੀਓ ਦੇ ਵਿੱਚ ਦੀਂਦਾ ਹੋਊਗਾ, ਬਿਲਕੁਲ ਨਵੀਂ ਪੈਕਿੰਗ ਆ, ਨਵਾਂ ਅਚਾਰ ਆ। ਚਾਰ ਆ ਜਿਹੜਾ ਬਾਈ ਤੁਹਾਨੂੰ ਉਧਰ ਕੁਤਰਾ ਹੋਇਆ ਵਾ ਉਹ ਵੀ ਵਿਖਾਵਾਂਗੇ। ਬਾਕੀ ਜਿਹੜਾ ਭਰਾ ਆਊਗਾ ਜਦੋਂ ਮਰਜ਼ੀ ਜਿਹੜੀ ਮਰਜ਼ੀ ਗੰਢ ਖੋਲ ਕੇ ਹਨਾ ਆਪਦੀ ਤਸੱਲੀ ਕਰ ਲੇ ਹਨਾ ਵੀਰੇ, ਜ਼ਰੂਰੀ ਆ।
ਚੈੱਕ ਕਰ ਸਕਦਾ। ਹਾਂਜੀ ਹਾਂਜੀ। ਆਪਾਂ ਕੁਤਰੇ 'ਚ ਵੀ ਆਏ ਨਾ, ਕੁਤਰਾ ਵੀ ਦਿਖਾਵਾਂਗੇ ਜੀ ਗਾਹਕ ਨੂੰ, ਤਸੱਲੀ ਆਟੋਮੈਟਿਕ ਹੀ ਹੋ ਜਾਣੀ ਹੈ ਜੀ।
ਤੇ ਮੁੱਲ ਜਿਹੜਾ ਆਪਾਂ ਇਹਦਾ ਕਹਿ ਦਈਏ ਅਚਾਰ ਦਾ, ਉਹ ਜਾਇਜ਼ ਹੀ ਹੋਊਗਾ ਹਨਾ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੋਊਗਾ ਜੀ।
ਠੀਕ ਆ।
ਬਾਕੀ ਗਾਹਕ ਦੇ ਆਉਣ ਤੇ ਜੀ, ਜਦੋਂ ਗਾਹਕ ਇੱਥੇ ਆਊਗਾ ਉਦੋਂ ਆਪਾਂ ਰੇਟ ਕਰ ਲਾਂਗੇ ਜੇ ਹਿਸਾਬ ਨਾਲ ਮੰਗ ਆ ਗਾਹਕ।
ਰੇਟ ਕਰ ਲੈ। ਹਾਂ ਵੀ ਕਿੰਨੀ ਕੁ ਕਾਸਟ ਲੈਂਦਾ ਉਹ, ਮੰਨ ਕੇ ਚੱਲ ਹਨਾ, ਜੇ ਜ਼ਿਆਦੇ ਲਊਗਾ ਤਾਂ ਉਹਦੇ ਨਾਲ ਉਹੋ ਜਿਹਾ ਰੇਟ ਹੋ ਜਾਊਗਾ ਹਨਾ, ਜੇ ਥੋੜੀ ਮਾਤਰਾ ਚ ਲਊਗਾ ਤਾਂ ਉਹ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਵੀਰੇ ਦੂਰ ਦੇ ਬੰਦੇ ਮੰਗਾ ਲੈਣ, ਘਰੇ ਬੈਠੇ ਆਨਲਾਈਨ, ਉਹ ਪੇਮੈਂਟ ਪਹਿਲਾਂ ਪਾਉਣਾ ਹਨਾ।
ਹਾਂਜੀ ਹਾਂਜੀ, ਪੇਮੈਂਟ ਪਹਿਲਾਂ।
ਪੇਮੈਂਟ ਪਾ ਕੇ ਤਾਂ ਤੁਸੀਂ ਮੰਨ ਕੇ ਚੱਲੋ ਕਿਰਾਇਆ ਅਗਲੇ ਦਾ ਹੋਊਗਾ ਨਾ ਬਾਈ,
ਹਾਂਜੀ ਹਾਂਜੀ ਹਾਂਜੀ।
ਕਿਰਾਇਆ ਅਗਲੇ ਦਾ ਹੋਊਗਾ, ਪਹੁੰਚ ਅਗਲੇ ਦੀ ਹੋਊਗੀ, ਤੇ ਜਿਹੜਾ ਅਚਾਰ ਦਾ ਰੇਟ ਆ ਉਹ ਤੁਸੀਂ ਬਿਲਕੁਲ ਜਾਇਜ਼ ਰੱਖ ਦੋਗੇ ਨਾ।
ਹਾਂਜੀ ਹਾਂਜੀ।
ਠੀਕ ਆ, ਕੁਆਲਿਟੀ ਚੰਗੀ ਆ ਨਾ।
ਹਾਂਜੀ ਹਾਂਜੀ, ਕੁਆਲਿਟੀ ਪੂਰੀ ਟੌਪ ਦੀ ਹੈ ਜੀ।
ਹਾਂ ਬਾਈ, ਕੁਤਰਾ ਵੀ ਦਿਖਾ ਦਿੰਦੇ ਆ।
ਬਾਕੀ ਆਪਾਂ ਕੁਤਰਾ ਦਿਖਾਵਾਂਗੇ ਜੀ ਗਾਹਕ ਨੂੰ।
ਬਾਕੀ ਬਾਈ ਨੇ ਬਾਈ ਸੇਠ ਨਾਲ ਗੱਲ ਹੋਈ ਸੀ, ਬਾਈ ਕਹਿੰਦਾ ਮੈਂ ਆਪ ਜਾ ਕੇ ਪ੍ਰੋਪਰ ਮੱਕੀ ਚੈੱਕ ਕਰਕੇ ਹਨਾ, ਫੇਰ ਆ ਜਿਹੜਾ ਬਾਈ ਉਹਨੇ ਬਾਈ ਨੇ ਬੰਨ੍ਹ ਲਿਆ ਮੱਕੀ ਵਾਲਾ ਜਿਹੜਾ, ਤੇ ਕੁਤਰਾ ਵੀ ਖੁਦ ਕਰ ਰਹੇ ਆ ਤੇ ਪੈਕਿੰਗ ਵੀ ਖੁਦ ਕਰ ਰਹੇ ਹੈਗੇ। ਤੇ ਮੁੱਲ ਆ ਜਿਹੜਾ ਬਾਈ ਕਹਿੰਦਾ ਜਾਇਜ਼ ਹੋਊਗਾ। ਮੁੱਲ ਬਾਈ ਤੁਸੀਂ ਫੋਨ ਤੇ ਪੁੱਛ ਲਿਓ, ਸਾਰੀ ਪੈਕਿੰਗ ਹੀ ਨਵੀਂ ਆ ਬਾਈ। ਤੇ ਬਾਕੀ ਜਿਹੜਾ ਕੁਤਰਾ ਆਪਾਂ ਦਿਖਾਉਂਦੇ ਆ ਬਾਈ।
ਲੈ ਬਾਈ, ਆਹ ਕੁਤਰਾ ਹੈਗਾ ਬਾਈ, ਭਰੀਂ ਰੁੱਗ ਮਾੜਾ ਜਿਹਾ।
ਆਹ ਦੇਖੋ ਜੀ।
ਲੈ
ਪੂਰੀ ਮੱਕੀ ਹੈ ਜੀ।
ਪੂਰੇ ਦਾਣੇ ਆ ਹਨਾ, ਆ ਲੈ ਦਾਣੇ ਦੂਣੇ ਬਾਈ ਪੂਰੇ ਆ, ਠੀਕ ਆ। ਕੁਤਰਾ ਵੀ ਬਹੁਤ ਚੰਗਾ, ਨਾ ਜ਼ਿਆਦਾ ਬਰੀਕ ਆ ਨਾ ਮੋਟਾ ਹੈਗਾ।
ਹਾਂਜੀ ਹਾਂਜੀ।
ਚੰਗਾ ਕੁਤਰਾ ਬਾਈ। ਤੇ ਦਾਣੇ ਦੇਖੋ ਬਾਈ ਨੇੜ ਤੋਂ, ਤੇ ਕੁਤਰਾ ਬਹੁਤ ਚੰਗਾ, ਚੰਗੀ ਆ। ਤੇ ਆਹ ਛੱਲੀ ਇਹਦੇ ਵਿੱਚੋਂ ਆਈ ਆ ਹਨਾ, ਆਹ ਛੱਲੀ ਆ ਬਾਈ ਅਚਾਰ ਦੇ ਵਿੱਚ ਸੀਗੀ। ਆ ਜਾ ਭਰ ਲੈਣ ਦੇ ਲੋਡਰ ਮਾੜਾ ਜਿਹਾ। ਕੁਆਲਿਟੀ ਚੰਗੀ ਆ। ਬਾਕੀ ਬਾਈ ਜਦੋਂ ਆਉਂਗੇ ਜਿਹੜੀ ਮਰਜ਼ੀ ਗੰਢ ਖੋਲ ਕੇ ਬਾਈ ਕਹਿੰਦਾ ਆਪਦੀ ਤਸੱਲੀ ਕਰ ਲਿਓ। ਅਚਾਰ ਬਈ ਇੱਕ ਨੰਬਰ ਹੋਊਗਾ, ਕੋਈ ਧੋਖੇਧੜੀ ਵਾਲਾ ਕੰਮ ਨਹੀਂ ਹਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲ ਰਿਹਾ। ਆ ਜਾ ਆਪੇ ਹੀ ਖੁਦ ਹੀ ਬਾਈ ਗੰਢਾਂ ਇਹ ਤਿਆਰ ਕਰਦੇ ਆ, ਨਹੀਂ ਹੈਗਾ ਵੀ ਗੰਢਾਂ ਬਣੀਆਂ ਬਣਾਈਆਂ ਬਾਹਰੋਂ ਲਿਆ ਕੇ ਆਪਾਂ ਸਿਰਫ ਵੇਚਣ ਵਾਸਤੇ ਰੱਖੀਆਂ ਹਨਾ, ਆਪੇ ਤਿਆਰੀ ਹੈ ਸਰ।
ਮਾੜੀ ਮਸ਼ੀਨ ਵੀ ਦਿਖਾ ਦਿਓ।
ਹਾਂ, ਮਸ਼ੀਨ ਤੇ ਜਿਹੜੀ ਪ੍ਰੋਪਰ ਗੰਢ ਬਣਦੀ ਹੈ ਦਿਖਾ ਦਿੰਦੇ ਬਈ। ਮੁੱਲ ਆ ਜਿਹੜਾ ਭਰਾ ਦਾ ਜਾਇਜ਼ ਹੀ ਹੋਊਗਾ। ਪਿਛਲੀ ਵਾਰ ਵੀ ਆਪਾਂ ਕੇ ਕਈ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਵਧੀਆ ਰਿਸਪਾਂਸ ਮਿਲਿਆ ਹਨਾ ਬਾਈ, ਤਾਂ ਮੁੱਲ ਵੀ ਜਾਇਜ਼ ਹੀ ਹੁੰਦਾ ਬਾਈ।
ਹਾਂਜੀ ਹਾਂਜੀ।
ਆਹ ਪ੍ਰੋਸੈਸ ਆ ਬਾਈ, ਤੇ ਮਾਲ ਚੰਗਾ ਗਾ, ਦਾਣੇ ਦੂਣੇ ਬਹੁਤ ਆ, ਦਿਖਾਉਂਦੇ ਆ ਕੈਮਰਾ ਮੈਨ। ਆ ਦੇ ਦਾਣੇ ਦੂਣੇ ਪੂਰੇ ਆ ਹਨਾ?
ਹਾਂਜੀ ਹਾਂਜੀ।
ਐ ਨਹੀਂ ਹੈਗਾ ਵੀ ਦਾਣੇ ਨਹੀਂ। ਲੈ ਬਾਈ ਵੀਡੀਓ ਦੇ ਵਿੱਚ ਨੇੜ ਤੋਂ ਚੈੱਕ ਕਰ ਲਓ, ਪੂਰੇ ਦਾਣੇ ਚਮਕਦੇ ਆ, ਚੰਗਾ ਬਾਈ ਅਚਾਰ।
ਪੂਰੇ ਦਾਣੇ।
ਹਾਂ, ਜਿਵੇਂ ਮਰਜ਼ੀ ਆਏ ਨਹੀਂ ਵੀ ਉੱਤੇ ਉੱਤੇ ਜੇ ਪੈ ਲਾ ਫਰੋਲ ਲਾ, ਜਿਵੇਂ ਮਰਜ਼ੀ ਲੈ ਦਿਖਾ ਦੇ ਬਾਈ ਹਨਾ।
ਹਾਂਜੀ।
ਬਾਕੀ ਬਾਈ ਗੰਢ ਆ ਜਿਹੜੀ ਤੁਹਾਨੂੰ ਦਿਖਾ ਦਿੰਦੇ ਕਿਵੇਂ ਆਪੀ ਬਾਈ ਆਪਦੀ ਪੈਕਿੰਗ ਖੁਦ ਕਰਦੇ ਆ। ਵੱਡੀ ਗੱਲ ਇਹੀ ਹੁੰਦੀ ਆ ਕਿ ਆਪਦੀ ਤਸੱਲੀ ਨਾਲ ਪੈਕਿੰਗ ਹੋ ਜਾਂਦੀ ਹੈ। ਪੂਰੇ ਕੁਆਂਟਲ ਦੀ ਆ ਨਾ ਇਹ?
ਹਾਂਜੀ, 1 ਕੁਆਂਟਲ।
1 ਕੁਆਂਟਲ ਦੀ ਆ ਬਾਈ ਗੰਢ। ਮੁੱਲ ਤਾਂ ਪਹਿਲਾਂ ਵਾਂਗੂ ਜਾਇਜ਼ ਹੀ ਹੋਣਾ।
ਹਾਂਜੀ ਹਾਂਜੀ, ਮੁੱਲ ਜਾਇਜ਼ ਜੀ।
ਬਹੁਤ। ਲੈ ਬਾਈ, ਤੇ ਕਿਸੇ ਵੀ ਭਰਾ ਨੂੰ ਅਚਾਰ ਦੀ ਲੋੜ ਹੋਵੇ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਜਿਹੜਾ ਰੇਟ ਆ ਬਾਈ ਫੋਨ ਤੇ ਪੁੱਛ ਲਿਓ। ਤੇ ਵੈਰਾਈਟੀ ਚੰਗੀ ਆ ਹਨਾ, ਕੁਆਲਿਟੀ ਚੰਗੀ ਆ, ਆ ਕੇ ਚਾਹੇ ਆਪਦੀ ਖੁਦ ਵੀ ਤਸੱਲੀ ਕਰ ਲਿਓ। ਧੰਨਵਾਦ ਬਾਈ।